ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ। ਇਸ ਹਫ਼ਤੇ ਦੌਰਾਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਰੇ ਪਰਿਵਾਰ ਦਾ ਵਿਛੋੜਾ ਹੋਇਆ। ਫਿਰ ਪਹਿਲਾਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਗਿਆ, ਮਾਤਾ ਗੁਜਰ ਦੀ ਸ਼ਹੀਦੀ ਹੋਈ ਤੇ ਹੋਰ ਵੀ ਸਿੰਘਾਂ ਨੇ ਸ਼ਹੀਦੀਆਂ ਪਾਈਆਂ। ਇਸ ਹਫ਼ਤੇ ਦੌਰਾਨ ਵੱਖ-ਵੱਖ ਸਮਾਰੋਹ ਵੱਖ-ਵੱਖ ਥਾਵਾਂ ਤੇ ਕਰਵਾਏ ਜਾ ਰਹੇ ਹਨ। ਅਬੋਹਰ ਦੀ ਗੱਲ ਕਰੀਏ ਤਾਂ ਅਬੋਹਰ ਦੇ Guru Nanak Khalsa Senior Secondary School Abohar ਵਿਖੇ ਗੁਰਦੁਆਰਾ ਨਾਨਕਸਰ ਪ੍ਰਬੰਧਕੀ ਕਮੇਟੀ ਦੇ ਸਹਿਯੋਗ ਨਾਲ ਵੀਰ ਸਚਨਜੀਤ ਸਿੰਘ ਤੇ ਗਗਨਦੀਪ ਸਿੰਘ ਹੋਰਾਂ ਵੱਲੋਂ ਗੁਰਮਤਿ ਕੈਂਪ ਲਾਇਆ ਗਿਆ। ਸ਼ਹੀਦਾਂ ਦੇ ਦਿਹਾੜੇ ਨੂੰ ਮਨਾਉਂਦਿਆਂ ਗੁਰਮਤਿ ਕੈਂਪ ਦੌਰਾਨ ਸੌ ਤੋਂ ਵੱਧ ਬੱਚੇ ਭਾਗ ਲੈ ਰਹੇ ਹਨ ਤੇ ਉਹਨਾਂ ਬੱਚਿਆਂ ਨੂੰ ਦਮਾਲਾ ਬੰਨ੍ਹਣਾ, ਗੱਤਕਾ ਸਿਖਲਾਈ ਸਮੇਤ ਵੱਖ-ਵੱਖ ਤਰ੍ਹਾਂ ਦੀ ਸਿਖਲਾਈ ਦਿੱਤੀ ਜਾ ਰਹੀ ਹੈ ਤਾਂ ਜੋ ਬੱਚੇ ਸਾਡੇ ਅਮੀਰ ਵਿਰਸੇ, ਸਾਡੇ ਧਰਮ ਨਾਲ, ਸਾਡੇ ਇਤਿਹਾਸ ਨਾਲ ਜੁੜ ਸਕਣ। ਆਓ ਸੁਣੀਏ ਪੂਰੀ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਦੇ ਲਈ ਬਹੁਤ ਬਹੁਤ ਧੰਨਵਾਦ, ਜੀ ਆਇਆਂ ਜੀ। ਤੇ ਗੁਰਮਤਿ ਕੈਂਪ ਬਾਰੇ ਤੁਸੀਂ ਸਾਰੇ ਬਿਹਤਰ ਔਰ ਸਾਰੀਆਂ ਸੰਗਤਾਂ ਜਾਣਦੀਆਂ ਨੇ। ਹਰ ਵਾਰ ਦੀ ਤਰ੍ਹਾਂ ਗਰਮੀ ਦੀਆਂ ਛੁੱਟੀਆਂ ਨੂੰ ਮੁੱਖ ਰੱਖ ਕੇ ਤੇ ਸਰਦੀਆਂ ਦੀਆਂ ਛੁੱਟੀਆਂ ਦੇ ਸਬਾ- ਜਿਹੜਾ ਜਿਵੇਂ ਛੁੱਟੀਆਂ ਹੁੰਦੀਆਂ ਨੇ, ਨਾਲ ਦੀ ਨਾਲ ਗੁਰਮਤਿ ਕੈਂਪ ਦੀ ਜਿਹੜੀ ਆਰੰਭਤਾ ਹੁੰਦੀ ਹੈ। ਕੱਲ੍ਹ ਤੋਂ ਗੁਰਮਤਿ ਕੈਂਪ ਆਰੰਭ ਹੋਇਆ ਜੀ। ਤੇ ਸਭ ਤੋਂ ਪਹਿਲਾਂ ਬੱਚਿਆਂ ਦੀਆਂ ਗੁਰਮਤਿ ਦੀਆਂ ਕਲਾਸਾਂ ਲੱਗਦੀਆਂ ਨੇ, ਜਿਹਦੇ ਵਿੱਚ ਇਤਿਹਾਸ, ਗੁਰਬਾਣੀ, ਵਿਚਾਰ ਤੇ ਹੋਰ ਕਈ ਵਿਸ਼ਿਆਂ ਦੇ ਉੱਪਰ ਬੱਚਿਆਂ ਦੇ ਨਾਲ ਵਿਚਾਰ ਵਟਾਂਦਰ ਕੀਤਾ ਜਾਂਦਾ ਹੈ। ਨਾਲ ਨਾਲ ਦਸਤਾਰ ਸਿਖਲਾਈ ਦਾ ਕਾਰਜ ਵੀ ਚੱਲਦਾ ਹੈ ਤੇ ਬਾਕੀ ਗੱਤਕਾ ਸਿਖਲਾਈ ਦਾ ਕਾਰਜ ਹੋ ਰਿਹਾ, ਜਿਹੜਾ ਬੱਚੇ ਸਿੱਖ ਰਹੇ ਨੇ, ਵਧੀਆ ਖੁਸ਼ੀਆਂ ਤੇ ਆਨੰਦ ਲੈ ਰਹੇ ਨੇ ਔਰ ਸਿੱਖ ਰਹੇ ਨੇ। ਬਹੁਤ ਧੰਨਵਾਦ।
ਲੋ- ਲੋੜ ਕਿਉਂ ਪੈ ਰਹੀ ਹੈ ਜੀ ਅਜਿਹੇ ਕੈਂਪਾਂ ਦੀ ਵੀ ਬੱਚਿਆਂ ਨੂੰ ਆਪਦਾ ਹੀ ਇਤਿਹਾਸ ਤੋਂ ਜਾਣੂ ਕਰਵਾਉਣ ਲਈ, ਆਪਦੇ ਹੀ ਜਿਹੜੇ ਜੋੜਨ ਲਈ? ਆਪ ਤਾਂ
ਇਹ ਲੋੜ ਪੈ ਨਹੀਂ ਰਹੀ, ਇਹ ਲੋੜ ਹੈ, ਜ਼ਰੂਰੀ ਹੈ ਸਮੇਂ ਦੇ ਮੁਤਾਬਕ। ਹਰ ਵਾਰ ਦੀ ਤਰ੍ਹਾਂ ਵੇਖੋ, ਜਿਹੜੇ ਸ਼ਹਾਦਤ ਦੇ ਦਿਨ ਨੇ ਚੱਲ ਰਹੇ ਨੇ, ਧੰਨ ਮਾਤਾ ਗੁਜਰ ਕੌਰ ਜੀ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਸਮਝ ਲਓ ਕਿ ਪਰਿਵਾਰ ਦੇ ਵਿੱਚ ਹੀ ਉਹਨਾਂ ਦੀਆਂ ਗੁਰਮਤਿ ਦੀਆਂ ਕਲਾਸਾਂ ਐਸੀਆਂ ਲਾਈਆਂ। ਉਹ ਸਾਡੇ ਸਾਹਮਣੇ ਸਾਰਾ ਇਤਿਹਾਸ ਪਿਆ ਕਿ ਦੁਸ਼ਮਣ ਦੇ ਹਵਾਲੇ ਹੁੰਦਿਆਂ ਹੋਇਆਂ ਵੀ, ਹਰ ਤਰ੍ਹਾਂ ਦੇ ਤਸ਼ੱਦਦ ਤਸੀਹੇ ਸਹਿ ਕੇ ਵੀ, ਭੁੱਖ ਪਿਆਸ ਨੂੰ ਬਰਦਾਸ਼ਤ ਕਰਕੇ ਵੀ, ਸਜ਼ਾਵਾਂ ਸਹਿ ਕੇ ਵੀ, ਪਰ ਜਿਹੜਾ ਉਹ ਆਪਣੇ ਸਿਦਕ ਭਰੋਸੇ ਤੋਂ ਬਿਲਕੁਲ ਨਹੀਂ ਡੋਲੇ। ਤਾਂ ਇਸ ਕਰਕੇ ਇਹ ਲੋੜ ਹੈ ਵੀ ਔਰ ਪੈ ਵੀ ਰਹੀ ਹੈ ਔਰ ਬਹੁਤ ਜ਼ਰੂਰੀ ਵੀ ਹੈ, ਕਿਉਂਕਿ ਜਿਹੜਾ ਇਤਿਹਾਸ ਦੇ ਨਾਲ, ਆਪਣੇ ਵਿਰਸੇ ਦੇ ਨਾਲ ਜੁੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੈਲੋ।
ਜਿੱਥੇ ਸਾਡੇ ਕੋਲ ਸਮਾਜਿਕ, ਸੰਸਾਰਿਕ ਤੌਰ ਤੇ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਲਿਖਾਉਂਦੇ ਹਾਂ, ਉੱਥੇ ਧਾਰਮਿਕ ਵਿੱਦਿਆ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਸੰਸਾਰਿਕ ਪੜ੍ਹਾਈ ਤੇ ਧਾਰਮਿਕ ਵਿੱਦਿਆ ਦੋਵੇਂ ਇਕੱਠੀਆਂ ਹੋ ਜਾਣਗੀਆਂ ਨਾ, ਧਰਮ ਫਿਰ ਸਾਨੂੰ ਸਿਖਾਏਗਾ ਕਿ ਸੰਸਾਰ ਦੇ ਵਿੱਚ ਵਿਚਰਨਾ ਕਿਵੇਂ ਹੈ। ਇਸ ਕਰਕੇ ਬੱਚਿਆਂ ਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਲੋੜ ਹੈ ਕਿ ਅਸੀਂ ਹਮੇਸ਼ਾ ਗੁਰਬਾਣੀ ਦੇ ਮੁਤਾਬਕ ਵੀ ਔਰ ਸਿੱਖ ਇਤਿਹਾਸ ਦੇ ਮੁਤਾਬਕ ਵੀ, ਅੱਜ ਇਸ ਗੁਰਮਤਿ ਕੈਂਪ ਦੇ ਰਾਹੀਂ ਵੀ ਅਸੀਂ ਹਮੇਸ਼ਾ ਪਹਿਲਾਂ ਵੀ ਸੰਗਤਾਂ ਨੂੰ, ਮਾਪਿਆਂ ਨੂੰ ਬੇਨਤੀ ਤੇ ਤਰਲਾ ਕਰਦੇ ਹਾਂ ਤੇ ਅੱਜ ਵੀ ਕਰਦੇ ਹਾਂ ਕਿ ਬੱਚਿਆਂ ਨੂੰ ਜ਼ਰੂਰ ਤੁਸੀਂ ਇਸ ਗੱਲ ਦੀ ਹੌਸਲਾ ਅਫਜ਼ਾਈ ਦਿਓ ਤੇ ਵੱਧ ਤੋਂ ਵੱਧ ਆਪਣੇ ਵਿਰਸੇ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੋੜਨ ਦਾ ਯਤਨ ਕਰੋ। ਇਹ ਬਹੁਤ ਜ਼ਿਆਦਾ ਜ਼ਰੂਰੀ ਲੋੜ ਹੈ ਤੇ ਇਸ ਕਰਕੇ ਗੁਰੂ ਸਾਹਿਬ ਇਹ ਸੇਵਾ ਲੈ ਰਹੇ ਨੇ, ਸੰਗਤਾਂ ਦਾ ਸਹਿਯੋਗ ਸਾਡੇ ਨਾਲ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਕੈਂਪ ਲਾਏ ਗਏ ਬੱਚਿਆਂ ਨੂੰ ਬੱਚਿਆਂ ਨੂੰ ਪਤਾ ਲੱਗੇ ਵੀ ਸਾਡਾ ਵਿਰਸਾ ਕੀ ਹੈ। ਪਰ ਮੇਰੀ ਇਹ ਬੇਨਤੀ ਹੈ ਸਾਰੇ ਜਿਹੜੇ ਇਹਨਾਂ ਬੱਚਿਆਂ ਦੇ ਮਾਤਾ ਪਿਤਾ ਨੇ ਤੇ ਇਹੋ ਜਿਹੇ ਕੈਂਪਾਂ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਭੇਜੋ, ਉਹਨਾਂ ਨੂੰ ਆਪਣੇ ਜਿਹੜਾ ਹੈਗਾ ਵਿਰਸੇ ਬਾਰੇ ਪਤਾ ਲੱਗ ਸਕੇ ਹੈ। ਤੇ ਇਹ ਕੈਂਪ ਜਿਹੜੇ ਜ਼ਰੂਰੀ ਲੱਗਣੇ ਚਾਹੀਦੇ ਆ। ਇਹ ਸਾਡੇ ਹੈੱਡ ਗ੍ਰੰਥੀ ਗਗਨਜੀਤ ਸਿੰਘ ਜੀ ਤੇ ਸਚਨਵੀਰ ਜੀ ਇਹ ਬਹੁਤ ਵਧੀਆ ਉਪਰਾਲਾ ਕਰਕੇ ਲੱਗੇ ਹੋਏ ਆ ਔਰ ਅਸੀਂ ਸਕੂਲ ਦੀ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਇਹਨਾਂ ਨਾਲ ਸਹਿਯੋਗ ਕਰ ਰਹੇ ਆ। ਤੇ ਮੇਰੀ ਇਹ ਬੇਨਤੀ ਹੈ ਕਿ ਇਹ ਜਿਹੜੇ ਦਿਹਾੜੇ ਨੇ ਨਾ, ਇਹ ਬਹੁਤ ਜ਼ਰੂਰੀ ਨੇ ਬੱਚਿਆਂ ਨੂੰ ਇੱਥੇ ਭੇਜਣਾ। ਘਰੇ ਮੋਬਾਈਲਾਂ 'ਚ ਰੁੱਝੇ ਆ ਜਾਂ ਕਿਸੇ ਹੋਰ ਪਾਸੇ ਰੁੱਝੇ ਆ, ਇੱਥੇ ਆ ਕੇ ਉਹਨਾਂ ਨੂੰ ਜਿੱਥੇ ਇਤਿਹਾਸ ਦੀ ਜ- ਜਾਣਕਾਰੀ ਮਿਲਦੀ ਹੈ, ਉੱਥੇ ਨਾਲ ਦੀ ਨਾਲ ਇਹਨਾਂ ਨੂੰ ਅਹ, ਜਿਹੜਾ ਹੈਗਾ ਸਰੀਰਕ ਤੰਦਰੁਸਤੀ ਵੀ ਮਿਲਦੀ ਹੈ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਜੀ ਦੀ ਕਿਰਪਾ ਸਦਕਾ ਗੁਰੂ ਨਾਨਕ ਖਾਲਸਾ ਸਕੂਲ ਵਿਖੇ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਅਤੇ ਹੋਰ ਸ਼ਹੀਦਾਂ ਸਿੰਘਾਂ ਦੀ ਸ਼ਹਾਦਤ ਨੂੰ ਜੋ ਸਮਰਪਿਤ ਅਸੀਂ ਇਹ ਗੁਰਮਤਿ ਕੈਂਪ ਲਾਇਆ ਹੋਇਆ ਹੈ, ਜਿਸ ਵਿੱਚ ਗੱਤਕਾ ਸਿਖਲਾਈ, ਦੁਮਾਲਾ ਸਿਖਲਾਈ, ਦਸਤਾਰ ਸਿਖਲਾਈ, ਗੁਰਬਾਣੀ ਸੰਥਿਆ, ਨੈਤਿਕ ਸਿੱਖਿਆ, ਹੋਰ ਵੀ ਕਈ ਗਤੀਵਿਧੀਆਂ ਤੇ ਜਿਵੇਂ ਵੱਖ-ਵੱਖ ਚੀਜ਼ਾਂ ਸਾਰੀਆਂ ਜਿਹੜੀਆਂ ਬੱਚਿਆਂ ਨੂੰ ਦੱਸੀਆਂ ਜਾਂਦੀਆਂ ਨੇ। ਇੱਥੇ ਜੋ ਸਮਾਂ ਹੈ, ਅਸੀਂ ਇੱਥੇ ਦੋ ਵਜੇ ਪਹੁੰਚਦੇ ਹਾਂ ਜੀ। ਦੋ ਤੋਂ ਸਾਢੇ ਪੰਜ ਵਜੇ ਤੱਕ ਜਿਹੜਾ ਇਹ ਕੈਂਪ ਚੱਲਦਾ ਹੈ ਨਿੱਤ। ਇਹ ਦੋ ਜਨਵਰੀ ਦੋ ਹਜ਼ਾਰ ਪੱਚੀ ਤੱਕ ਕੈਂਪ ਚੱਲਣਾ ਹੈ। ਦੋ ਜਨਵਰੀ ਨੂੰ ਜੇ ਇਸ ਦੀ ਸਮਾਪਤੀ ਹੈ। ਸੋ ਮੈਂ ਪਹਿਲਾਂ ਵੀ ਮਾਪਿਆਂ ਦਾ ਜਿਹੜਾ ਬੜਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਪੇਰੈਂਟਸ ਨੇ ਇੰਨੇ ਬੱਚੇ, ਤੁਸੀਂ ਦੇਖ ਸਕਦੇ ਹੋ ਇੱਕ ਸੌ ਵੀਹ ਦੇ ਕਰੀਬ ਬੱਚੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਵੱਖ-ਵੱਖ ਸਕੂਲਾਂ ਦੇ। ਸੋ ਮੈਂ ਉਹਨਾਂ ਮਾਪਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਇੰਨੇ ਪਿਆਰੇ ਬੱਚਿਆਂ ਨੂੰ ਇੱਥੇ ਭੇਜਿਆ ਸਿਖਲਾਈ ਦੇ ਲਈ। ਸੋ ਫਿਰ ਗੁਰੂ ਨਾਨਕ ਖਾਲਸਾ ਸਕੂਲ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਦਾ ਧੰਨਵਾਦ, ਤੇ ਜਿਹੜਾ ਇਹਨਾਂ ਦਾ ਸਮੂਹ ਸਟਾਫ ਸਰ ਅਰੀ ਆਪ ਖੜੇ ਹੈ, ਇਹ ਬਹੁਤ ਪਿਆਰ ਦੇ ਨਾਲ ਆਪ ਸਿਖਾ ਰਹੇ ਹੈ। ਲਵਪ੍ਰੀਤ ਸਿੰਘ ਮੁੰਡਾ ਵੀਰ ਆਪ ਜਿਹੜਾ ਕੋਚ ਵੀ ਹੈ, ਗੱਤਕੇ ਦਾ ਸਿਖਾ ਰਿਹਾ ਹੈ। ਇੱਥੋਂ ਦੇ ਸਾਡੇ ਗ੍ਰੰਥੀ ਸਿੰਘ ਜੀ, ਗਗਨਦੀਪ ਸਿੰਘ ਜੀ, ਸਾਰੀ ਟੀਮ ਜਿਹੜੀ ਬੜੇ ਸੋਹਣੇ ਤਰੀਕੇ ਦੇ ਨਾਲ ਇਹ ਸ਼ਲਾਘਾਯੋਗ ਉਪਰਾਲਾ ਜੋ ਗੁਰੂ ਜੀ ਦੀ ਕਿਰਪਾ ਸਦਕਾ ਹੋ ਰਿਹਾ ਹੈ। ਮੈਂ ਮਾਪਿਆਂ ਨੂੰ ਇੱਕੋ ਇੱਕ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਤੁਸੀਂ ਵੱਧ ਤੋਂ ਵੱਧ ਇਹਨਾਂ ਕੈਂਪਾਂ ਵਿੱਚ ਭੇਜੋ, ਤਾਂ ਕਿ ਜੋ ਅਸੀਂ ਇਹਨਾਂ ਚੀਜ਼ਾਂ ਦਾ ਲਾਹਾ ਲੈ ਸਕੀਏ। ਅੱਜ ਸਾਨੂੰ ਇਸ ਦੀ ਲੋੜ ਹੈ, ਅਸੀਂ ਸਾਹਿਬਜ਼ਾਦਿਆਂ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲੀਏ। ਅਸੀਂ ਨਿੱਕੀਆਂ ਨਿੱਕੀਆਂ ਅੱਜ ਗੱਲਾਂ ਤੇ ਚੀਜ਼ਾਂ ਤੇ ਕਿਉਂ ਕਰ ਲਾਉਣੇ ਆ? ਕਿਉਂਕਿ ਸਾਨੂੰ ਗਿਆਨ ਦੀ ਘਾਟ ਹੈ, ਸਾਨੂੰ ਪਤਾ ਨਹੀਂ। ਜਦੋਂ ਅਸੀਂ ਇਹਨਾਂ ਕੈਂਪਾਂ ਵਿੱਚ ਆਉਣੇ ਆ, ਸੰਗਤ ਵਿੱਚ ਵਿਚਰਦੇ ਆ, ਤਾਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸੋ ਮੈਂ ਇਹੋ ਬੇਨਤੀ ਕਰਦਾ ਕਿ ਕਿਰਪਾ ਕਰਕੇ ਤੁਸੀਂ ਹੁਣ ਜਿਹੜੇ ਰਹਿੰਦੇ ਦਿਨ ਹੈ, ਉਹਦੇ ਵਿੱਚ ਵੀ ਬੱਚਿਆਂ ਨੂੰ ਭੇਜੋ, ਤਾਂ ਜੋ ਬੱਚੇ ਗੁਰਬਾਣੀ ਦੇ ਲੜ ਲੱਗ ਸਕਣ, ਗੁਰਬਾਣੀ ਦੇ ਆਧਾਰ ਤੇ ਆਪਣੇ ਜੀਵਨ ਨੂੰ ਸੋਹਣੇ ਤਰੀਕੇ ਦੇ ਨਾਲ ਜੀ ਸਕਣ, ਗੱਤਕਾ ਸਿੱਖਣ, ਦਮਾਲੇ, ਦਸਤਾਰਾਂ, ਸਭ ਕੁਝ ਜਿਹੜਾ ਹੈ ਅਕਾਲ ਪੁਰਖ ਜੀ ਦੀ ਕਿਰਪਾ ਸਦਕਾ ਇੱਥੇ ਸਿਖਾਇਆ ਜਾ ਰਿਹਾ ਹੈ। ਜਰੂਰ ਪਹੁੰਚੋ ਜੀ। ਤੁਹਾਡਾ ਧੰਨਵਾਦ ਢਿੱਲੋਂ ਸਾਹਿਬ ਇੱਥੇ ਪਹੁੰਚਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।